ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅੰਦਰ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਤੀ ਵੱਲੋਂ ਆਪਣੀ ਹੀ ਪਤਨੀ ਦੀ ਦਹੇਜ ਨੂੰ ਲੈ ਕੇ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਪਤੀ ਵੱਲੋਂ ਆਪਣੀ ਪਤਨੀ ਨੂੰ ਦਹੇਜ ਦੇ ਚੱਲਦੇ ਫਾਹਾ ਦੇਣ ਅਤੇ ਬਿਜਲੀ ਦੇ ਝਟਕੇ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ। ਅਧਮਰਾ ਕਰਕੇ ਆਪ ਉਹ ਫਰਾਰ ਹੋ ਗਿਆ। ਲੜਕੀ ਨੂੰ ਜ਼ਖਮੀ ਹਾਲਤ ਵਿੱਚ ਕਰਵਾਇਆ ਗਿਆ ਹਸਪਤਾਲ ਵਿੱਚ ਦਾਖਲ, ਜਿੱਥੇ ਚੱਲ ਰਿਹਾ ਹੈ ਉਸ ਦਾ ਇਲਾਜ। ਉੱਥੇ ਅਸੀਂ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਵੱਲੋਂ 307 ਦਾ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਰਜਨਦੀਪ ਕੌਰ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲੜਕੀ ਦੇ ਵਿਆਹ ਨੂੰ 1.5 ਸਾਲ ਹੋਇਆ ਤੇ ਰੋਜ਼ਾਨਾ ਉਸ ਦਾ ਪਤੀ ਉਸ ਨਾਲ ਕੁੱਟਮਾਰ ਕਰਦਾ ਸੀ ਅਤੇ ਲੜਕੀ ਜੰਡਿਆਲਾ ਗੁਰੂ ਵਿੱਚ ਬੁਟੀਕ ਦਾ ਕੰਮ ਕਰਦੀ ਸੀ ਤੇ ਅੱਜ ਵੀ ਉਸ ਦੇ ਪਤੀ ਵੱਲੋਂ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਦਾ ਪਤੀ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਕਿ ਆਪਣੇ ਘਰ ਜਾ ਕੇ ਪੈਸੇ ਅਤੇ ਦਹੇਜ ਲੈ ਕੇ ਆਵੇ, ਜਿਸ ਦੇ ਚੱਲਦੇ ਲੜਕੀ ਵੱਲੋਂ ਨਾ ਕਰਨ ਤੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰਕੇ ਉਸ ਨੂੰ ਕਰੰਟ ਲਗਾ ਕੇ ਉਸ ਦੇ ਮੂੰਹ ਤੇ ਕੈਂਚੀਆਂ ਵੀ ਮਾਰੀਆਂ ਗਈਆਂ। ਬੇਹੋਸ਼ੀ ਦੀ ਹਾਲਤ ਵਿੱਚ ਸੁੱਟ ਕੇ ਚਲਾ ਗਿਆ, ਜਿਸ ਦੇ ਚੱਲਦੇ ਅਸੀਂ ਰਜਤਦੀਪ ਕੌਰ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਹੋਈ ਹੈ।
ਕੀ ਹੋਇਆ ਕੀ?
ਮੇਰੇ ਹਸਬੈਂਡ ਸ਼ਾਮ ਨੂੰ ਕੰਮ ਤੋਂ ਆਏ ਸੀ ਤੇ ਉਹ ਮੈਨੂੰ ਕਹਿੰਦੇ ਸੀ ਕਿ ਆਪਣੇ ਮੰਮੀ ਡੈਡੀ ਕੋਲ ਜਾ ਕੇ ਤੇ ਸੋਨਾ ਲੈ ਕੇ ਆ, ਤੇ ਮੈਂ ਸੋਨਾ ਵੇਚ ਕੇ ਤੇ ਮੈਨੂੰ ਪੈਸੇ ਚਾਹੀਦੇ ਆ, ਜੇ ਨਹੀਂ ਤੇ ਫਿਰ ਦਾਜ ਲੈ ਕੇ ਆ। ਤੇ ਫਿਰ ਉਹਨਾਂ ਨੇ, ਮੈਂ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ, ਮੈਂ ਨਹੀਂ ਮੰਗਣਾ। ਤੇ ਫਿਰ ਉਹਨਾਂ ਨੇ ਮਤਲਬ ਇੱਦਾਂ ਮੇਰੇ ਨਾਲ ਲੜਾਈ ਕਰਨੀ ਸ਼ੁਰੂ ਕਰਤੀ। ਫਿਰ ਜਦੋਂ ਲੜਾਈ ਕਰਨੀ ਸ਼ੁਰੂ ਕਰਤੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਚੁੰਨੀ ਨਾਲ ਫਾਹਾ ਦਿੱਤਾ ਤੇ ਜਦੋਂ ਮੈਂ ਬੇਹੋਸ਼ ਹੋ ਕੇ ਡਿੱਗ ਗਈ ਤੇ ਫਿਰ ਬਾਅਦ ਵਿੱਚ ਉਹਨਾਂ ਨੇ ਬਿਜਲੀ ਲਾਤੀ, ਸ਼ਾਰਟ ਦੇਣੇ ਸ਼ੁਰੂ ਕਰ ਦਿੱਤੇ ਤੇ ਫਿਰ ਉਸ ਤੋਂ ਬਾਅਦ ਮੇਰੇ ਮੂੰਹ 'ਤੇ ਕੈਂਚੀਆਂ ਵਗੈਰਾ, ਲੱਤਾਂ ਵਗੈਰਾ ਮਾਰ ਕੇ ਤੇ ਫਿਰ ਮੈਂ ਜਦੋਂ ਪੂਰੀ ਤਰ੍ਹਾਂ ਬੇਹੋਸ਼ ਹੋ ਗਈ, ਫਿਰ ਉਹ ਆਪ ਦਰਵਾਜ਼ਾ ਬੰਦ ਕਰਕੇ, ਸ਼ਟਰ ਬੰਦ ਕਰਕੇ ਤੇ ਚਲੇ ਗਏ, ਭੱਜ ਗਏ।
ਕਿੰਨਾਂ ਨੇ ਮਾਰਿਆ, ਕਿੰਨਾਂ ਨੇ ਤੁਹਾਨੂੰ?
ਮੇਰੇ ਹਸਬੈਂਡ ਨੇ।
ਕਿਉਂ ਮਾਰਿਆ, ਕਾਹਦੇ ਵਾਸਤੇ?
ਕਿਉਂਕਿ ਉਹ ਦਾਜ ਮੰਗਦੇ ਸੀ, ਨਾਲੇ ਉਹ ਕਹਿੰਦੇ ਸੋਨਾ ਲੈ ਕੇ ਆ ਆਪਣੀ ਮੰਮੀ ਕੋਲ ਕਿ ਮੈਂ ਵੇਚਣਾ ਵਾ ਤੇ ਮੈਨੂੰ ਪੈਸਿਆਂ ਦੀ ਲੋੜ ਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
1.5 ਸਾਲ ਹੋ ਗਿਆ ਵਿਆਹ ਨੂੰ।
ਤੇ ਇਲਾਕਾ ਕਿਹੜਾ ਜੀ?
ਇਲਾਕਾ ਜੰਡਿਆਲਾ ਗੁਰੂ 'ਚ ਅਸੀਂ ਰਹਿੰਦੇ ਹਾਂ।
ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਆ।
ਪੁਲਿਸ ਕਾਰਵਾਈ ਕਰੇ?
ਹਾਂਜੀ, ਕਰ ਰਹੀ ਆ।
ਕੀ ਨਾਮ ਜੀ?
ਜਸਵਿੰਦਰ ਕੌਰ।
ਕੀ ਹੋਇਆ ਕੀ ਹੈ?
ਮੈਂ 1.5 ਸਾਲ ਹੋ ਗਿਆ ਆਪਣੀ ਕੁੜੀ ਨੂੰ ਵਿਆਹੀ ਨੂੰ।
ਕਿਹੜੀ ਜਗ੍ਹਾ ਵਿਆਹ ਹੈ?
ਮੈਂ ਬਟਾਲਾ, ਬਟਾਲਾ ਤੇ ਲਾਗੇ 14-15 ਕਿਲੋ ਅੱਗੇ ਆ ਚੈਨੇਵਾਲ, ਉੱਥੇ ਵਿਆਹੀ ਆ।
ਤੇ ਕੀ ਹੋਇਆ ਅੱਜ?
ਅੱਜ ਹੋਇਆ ਕਿਉਂਕਿ ਇਹਨਾਂ ਨੂੰ ਤੇ ਬੜਾ ਚਿਰ ਹੋ ਗਿਆ, 1.5 ਸਾਲ ਹੀ ਵਿਆਹੀ ਨੂੰ ਹੋ ਗਿਆ ਤੇ 1.5 ਸਾਲ ਹੀ ਮੈਂ ਉਹ ਇਹਨਾਂ ਦਾ ਵੇਖਣ ਡਈ। ਇਹਨਾਂ ਕੋਈ ਨਹੀਂ ਮੇਰੀ ਧੀ ਨੂੰ ਰੱਖਿਆ, ਮਾਰ ਕੁੱਟ ਕੇ ਕੱਢ ਦਿੰਦੇ ਸੀ। ਇੱਕ ਅੱਗ ਲਾਉਣੀ ਸ਼ੁਰੂ ਕੀਤੀ ਇਹਨਾਂ, ਅੱਗ ਲਾ ਦੇਣ ਲੱਗੇ, ਉਦੋਂ ਵੀ ਮੈਂ ਆਪਣੀ ਧੀ ਬਚਾਈ ਆ। ਤਿੰਨ ਚਾਰ ਵਾਰ ਇਹਨਾਂ ਕੁੱਟ ਦਿੱਤਾ ਵਾ, ਸੱਸ ਸਹੁਰਾ ਜੋ ਨਨਾਣਾ ਦੇਰ ਸਭ ਹੱਥੀਂ ਪਏ ਇਹਦੇ।
ਤੇ ਹੁਣ ਇਸੇ ਇਹਦੇ ਫੇਰ ਇਹਦੇ ਘਰ ਵਾਲੇ ਨੇ ਮੰਗਿਆ, ਸਾਡੇ ਕੋਲ ਮਾਫੀਆਂ ਮੰਗੀਆਂ, ਸੱਸ ਸਹੁਰੇ ਨੇ ਮਾਫੀਆਂ ਮੰਗੀਆਂ ਵੀ ਚਲੋ ਸਾਡੀ ਨੂੰਹ ਸਾਡਾ ਪੁੱਤ ਅਲੱਗ ਰਹਿਣ। ਫਿਰ ਇਹਨਾਂ ਜੰਡਿਆਲੇ ਕਮਰਾ ਲੈ ਦਿੱਤਾ ਇਹਨਾਂ ਨੂੰ ਜੋਤੀ ਸਰ, ਉੱਥੇ ਰਹਿਣ ਡੈ ਪਏ। 2-3 ਮਹੀਨੇ ਰਹੇ ਆ। ਇਹਨੂੰ ਕੱਲ੍ਹ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕੰਮ ਤੇ ਗਿਆ ਵਾ ਤੇ ਆਣ ਕੇ ਇਹਨੂੰ ਕੁੱਟਣ ਮਾਰਨ ਡੈ ਪਿਆ, ਫਾਹ ਦਿੱਤਾ ਵਾ। ਫਾਹ ਦੇ ਕੇ ਮੁੜ ਕੇ ਇਹਨੂੰ ਪਤਾ ਨਹੀਂ ਕੀ ਕੀਤਾ ਵਾ, ਕਰੰਟ ਲਾਏ ਇਹਨੂੰ, ਆ ਵੇਖੋ ਇੱਧਰ।
ਹਾਂਜੀ, ਸਾਹਮਣੇ ਵੇਖ ਕੇ, ਹਾਂਜੀ, ਇੱਧਰ ਇੱਧਰ।
ਇਹਨੂੰ ਬੇਹੋਸ਼ ਕਰਕੇ ਸੁੱਟ ਗਿਆ ਵਾ ਤੇ ਮਾਰ ਕੇ ਤਾਲੇ ਤੇ ਚਲ ਗਿਆ ਆਪਣੇ, ਪਤਾ ਨਹੀਂ ਕਿੱਥੇ ਚਲ ਗਿਆ।
ਅੱਛਾ।
ਤੇ ਜਿਹੜੇ ਦੁਕਾਨ ਦੇ ਮਾਲਕ ਸੀ, ਇਹਨੇ ਮੁੜ ਕੇ ਜਦੋਂ ਹੋਸ਼ ਆਈ ਘੰਟੇ ਡੇਢ ਘੰਟੇ ਬਾਅਦ, ਇਹਨੇ ਉਹਨਾਂ ਦਾ ਬੂਹਾ ਖੜਕਾਇਆ ਵਾ ਤੇ ਬੂਹਾ ਉਹਨਾਂ ਖੋਲ੍ਹਿਆ। ਫਿਰ ਉਹਨਾਂ ਤੋੜ ਕੇ ਸ਼ਟਰ, ਜਿੰਦਰੇ ਤੋੜ ਕੇ ਤੇ ਇਹਨੂੰ ਬਾਹਰ ਕੱਢ ਕੇ ਫਿਰ ਮੇਰੇ ਘਰ ਪਿੰਡ ਗੁੰਨੋਵਾਲ ਛੱਡ ਕੇ ਗਏ ਰਾਤ 10:30 ਵਜੇ।
ਤੇ ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂ, ਪੁਲਿਸ ਨੂੰ ਰਿਪੋਰਟ ਅਸੀਂ ਰਾਤੀ ਕੀਤੀ ਸੀ, ਰਾਤ ਦਾ ਇੱਥੇ ਹਸਪਤਾਲ ਲੈ ਕੇ ਆਏ ਹੁਣ।
ਤੇ ਪੁਲਿਸ ਤੇ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਆ ਇਨਸਾਫ ਸਾਨੂੰ ਤੇ ਚਾਹੀਦਾ, ਪੁਲਿਸ ਤਾਂ ਤੁਹਾਨੂੰ ਪਤਾ ਹੀ ਆ ਹਨਾ ਇਨਸਾਫ।
ਕਾਰਵਾਈ ਕਰਨ ਦੀ ਪੁਲਿਸ?
ਹਾਂਜੀ, ਕਰਨ ਡਈ।
ਹਾਂਜੀ ਸਰ, ਜਿਹੜਾ ਰਾਜਨਦੀਪ ਕੌਰ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਹੁਰੇ ਪਰਿਵਾਰ ਵੱਲੋਂ, ਕੀ ਮਾਮਲਾ ਕੀ ਹੈਗਾ, ਕਿਉਂ ਕੁੱਟਮਾਰ ਕੀਤੀ ਗਈ ਸੀ?
ਰਾਜਨਦੀਪ ਕੌਰ ਲੜਕੀ 28 ਈਅਰ, ਇੱਥੇ ਜੰਡਿਆਲਾ ਦੇ ਵਿੱਚ ਹੀ ਉਹ ਬੁਟੀਕ ਦਾ ਕੰਮ ਕਰਦੀ। ਉਹਦੇ ਘਰ ਵਾਲਾ ਆਇਆ ਦੁਕਾਨ 'ਤੇ ਹੀ, ਉਹਦੀ ਕਾਫੀ ਜ਼ਿਆਦਾ ਕੁੱਟਮਾਰ ਕਰਕੇ, ਤਸ਼ੱਦਦ ਕਰਕੇ ਤੇ ਉਹਨੂੰ ਮਰਨ ਵਾਲੀ ਹਾਲਤ 'ਚ ਛੱਡ ਕੇ ਚਲਾ ਭੱਜ ਗਿਆ। ਫਿਰ ਉਹਦੇ ਪਤਾ ਲੱਗਣ ਤੇ ਪੇਰੈਂਟਸ ਆਏ, ਸਾਨੂੰ ਇਨਫੋਰਮ ਕੀਤਾ ਤਾਂ ਉਹਨੂੰ ਐਮਰਜੈਂਸੀ ਦਾਖਲ ਕਰਵਾਇਆ। ਉਹਦੀ ਸਟੇਟਮੈਂਟ ਤੇ 307 ਦਾ FIR ਦਰਜ ਕਰ ਦਿੱਤੀ ਗਈ ਹੈ ਜੀ। ਦੋਸ਼ੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਕੀ ਕਾਰਨ ਕੀ ਰਿਹਾ ਕੁੱਟਮਾਰ ਕਰਨ ਦਾ, ਕਿਉਂ ਕੁੱਟਮਾਰ ਕੀਤੀ ਗਈ?
ਲੜਕੀ ਦੇ ਦੱਸਣ ਮੁਤਾਬਕ ਵੀ ਇਹ ਪੈਸੇ ਦੀ ਮੰਗ ਕਰਦਾ ਸੀ, ਦਾਜ ਮੰਗਦਾ ਸੀ ਤੇ ਪਹਿਲਾਂ ਵੀ ਤਕਰਾਰ ਹੋਇਆ ਤੇ ਕੱਲ੍ਹ ਜਿਹੜਾ ਬੇਤਹਾਸ਼ਾ ਕੁੱਟਮਾਰ ਕੀਤੀ, FIR ਦਰਜ ਕਰ ਦਿੱਤੀ ਗਈ।
ਦੱਸਿਆ ਜਾਂਦਾ ਕਿ ਨਸ਼ਾ ਕਰਨ ਦਾ ਵੀ ਆਦੀ ਸੀ ਮੁੰਡਾ ਲੜਕਾ।
ਨਹੀਂ, ਹਲੇ ਇਸ ਚੀਜ਼ ਤੋਂ ਨਹੀਂ ਸਾਹਮਣੇ ਆਈ ਗੱਲ, ਜਦੋਂ ਅਰੈਸਟ ਕਰਾਂਗੇ ਪੁੱਛਗਿੱਛ ਸਾਹਮਣੇ ਆਏਗੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ।
ਸਰ, ਕੀ ਹੋਇਆ?
ਹੋਇਆ ਕੀ ਕਿ ਇਹ ਕੁੜੀ ਬੁਟੀਕ ਦਾ ਕੰਮ ਕਰਦੀ ਆਪਣੀ ਅਤੇ ਇਹਦਾ ਘਰ ਵਾਲਾ ਮਤਲਬ ਕਿ ਇਹਦੇ ਕੋਲ ਪੈਸੇ ਪੂਸੇ ਮੰਗਦਾ ਸੀ ਅਤੇ ਇਹਨੇ ਦੇਣ ਤੋਂ ਮਨਾ ਕਰਤਾ ਕਿ ਤੂੰ ਆਪਣਾ ਕੰਮ ਕਰਦਾ, ਆਪਣੇ ਪੈਸੇ ਵਰਤ। ਇਸੇ ਗੱਲੋਂ ਇਹਦੇ ਨਾਲ ਤਾਂਹ ਠਾਂਹ ਹੋ ਪਿਆ। ਇਹਨੂੰ ਕਹਿੰਦਾ ਸੀ ਆਪਣੇ ਘਰੋਂ ਮੰਮੀ ਆਪਣੀ ਤੋਂ ਸੋਨਾ ਲੈ ਕੇ ਦੇ, ਮੈਂ ਗਹਿਣੇ ਪਾ ਕੇ ਪੈਸੇ ਲੈਣੇ ਆ। ਇਹਨੇ ਇਹੋ ਗੱਲੋਂ ਮਨਾ ਕੀਤਾ ਅਤੇ ਉਹਨੇ ਇਹਦੇ ਗਲ 'ਚ ਚੁੰਨੀ ਪਾ ਕੇ ਇਹਨੂੰ ਫਾਹਾ ਦੇ ਦਿੱਤਾ। ਇਹ ਉਹਦੇ ਨਾਲ ਬੇਹੋਸ਼ ਹੋ ਗਈ। ਬਾਅਦ 'ਚ ਉਹਨੇ ਇਹਦੇ ਮੂੰਹ 'ਤੇ ਜੋ ਵੀ ਲੱਤਾਂ ਲੁੱਤਾਂ ਮਾਰ ਕੇ, ਕੈਂਚੀਆਂ ਕੁੰਚੀਆਂ ਪੁੱਠੀਆਂ ਸਿੱਧੀਆਂ ਮਾਰ ਕੇ ਅਤੇ ਇਹਨੂੰ ਲਹੂ ਲੁਹਾਨ ਕਰਕੇ ਬਾਅਦ 'ਚ ਇਹਦੇ 'ਤੇ ਕਰੰਟ ਵਾਲੀ ਤਾਰ ਲਾ ਕੇ ਨਾ ਇਹਨੂੰ ਅਤੇ ਸ਼ਟਰ ਬੰਦ ਕਰਕੇ ਦੁਕਾਨ ਦਾ ਸੁੱਟ ਕੇ ਭੱਜ ਗਿਆ।
ਕਿਹੜੀ ਜਗ੍ਹਾ ਹੋਈ ਹੈ?
ਹਾਂਜੀ।
ਕਿਹੜੀ ਜਗ੍ਹਾ?
ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਂਕ 'ਚ 3 ਨੰਬਰ ਗਲੀ ਆ, ਉੱਥੇ ਬੁਟੀਕ ਹੈ ਜੀ।
ਤੇ ਪੁਲਿਸ ਨੇ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਹੈ।
ਪੁਲਿਸ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ?
ਪੁਲਿਸ ਕਹਿ ਬੋਲ ਰਹੇ ਕਾਰਵਾਈ ਕਰਾਂਗੇ ਅਸੀਂ, ਅਜੇ ਕਰ ਰਹੇ ਆ।
ਹੁਣ ਕੀ ਕੀ ਮੰਗ ਕਰਦੇ ਜੇ?
ਮੰਗ ਇਹੋ ਹੈ ਕਿ ਆਪਾਂ ਨੂੰ ਇਨਸਾਫ ਚਾਹੀਦਾ ਵਾ, ਇਹੋ ਜਿਹੇ ਬੰਦੇ ਨੂੰ, ਦਰਿੰਦੇ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ, ਅਗਾਂਹ ਕੋਈ ਕਰੇ ਨਾ ਗਲਤੀ।